ਕਹਾਣੀ ਸੱਚ ਦੀ ਕਦਰ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਗਰੀਬ ਪਰ ਇਮਾਨਦਾਰ ਕਿਸਾਨ ਰਹਿੰਦਾ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਆਪਣੀ ਝੋਨੇ ਵਾਲੀ ਜ਼ਮੀਨ 'ਤੇ ਮਿਹਨਤ ਕਰਦਾ ਸੀ। ਉਸ ਦਾ ਨਾਂ ਸੀ ਮੰਗੂ। ਮੰਗੂ ਕੋਲ ਵੱਡਾ ਦਿਲ ਸੀ, ਪਰ ਪੈਸੇ ਘੱਟ। ਇੱਕ ਦਿਨ ਮੰਗੂ ਨੂੰ ਖੇਤ ਵਿੱਚ ਕੰਮ ਕਰਦੇ ਹੋਏ ਇੱਕ ਸੋਨੇ ਦੀ ਚੂੜੀ ਮਿਲੀ। ਉਹ ਚੂੜੀ ਬਹੁਤ ਕੀਮਤੀ ਸੀ, ਕਿਸੇ ਹੋਰ ਦੀ ਹੋ ਸਕਦੀ ਸੀ। ਮੰਗੂ ਨੇ ਸੋਚਿਆ, "ਜੇ ਇਹ ਮੇਰੀ ਨਹੀਂ ਤਾਂ ਮੈਂ ਇਸ ਨੂੰ ਰੱਖ ਕੇ ਧੋਖਾ ਨਹੀਂ ਕਰ ਸਕਦਾ।" ਉਹ ਚੂੜੀ ਲੈ ਕੇ ਪਿੰਡ ਦੇ ਨੰਬਰਦਾਰ ਕੋਲ ਗਿਆ ਅਤੇ ਕਿਹਾ, "ਮੈਨੂੰ ਇਹ ਚੂੜੀ ਖੇਤ ਵਿੱਚ ਮਿਲੀ, ਕਿਸੇ ਦੀ ਖੋਹੀ ਹੋਈ ਹੋ ਸਕਦੀ ਹੈ।" ਕੁਝ ਦਿਨਾਂ ਬਾਅਦ ਇੱਕ ਔਰਤ ਰੋਂਦੀ ਹੋਈ ਆਈ ਕਿ ਉਸ ਦੀ ਸੋਨੇ ਦੀ ਚੂੜੀ ਗੁੰਮ ਹੋ ਗਈ। ਜਦੋਂ ਉਸਨੇ ਚੂੜੀ ਵੇਖੀ ਤਾਂ ਉਹ ਖੁਸ਼ ਹੋ ਗਈ ਤੇ ਮੰਗੂ ਦਾ ਧੰਨਵਾਦ ਕੀਤਾ। ਪਿੰਡ ਦੇ ਸਰਪੰਚ ਨੇ ਮੰਗੂ ਦੀ ਇਮਾਨਦਾਰੀ ਦੇ ਇਨਾਮ ਵਜੋਂ ਉਸ ਨੂੰ ਨਵਾਂ ਖੇਤ ਦਿਵਾਇਆ। ਮੰਗੂ ਦੀ ਮਿਹਨਤ ਅਤੇ ਸੱਚਾਈ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਸਿੱਖਿਆ: ਸੱਚਾਈ ਹਮੇਸ਼ਾ ਜਿੱਤਦੀ ਹੈ। ਇਮਾਨਦਾਰੀ ਆਖ਼ਿਰਕਾਰ ਆਪਣਾ ਇਨਾਮ ਲੈ ਕੇ ਆਉਂਦੀ ਹੈ।